ਕਾਫੀ ਸੰਗਤਾਂ ਦੇ ਵੱਲੋਂ ਇਹ ਪੁੱਛਿਆ ਜਾਂਦਾ ਏ ਕਿ ਕੀਰਤਨ ਸੋਹਿਲਾ ਸਾਹਿਬ ਜੀਆਂ ਦੀ ਬਾਣੀ ਰਾਤ ਦੇ ਸਮੇਂ ਹੀ ਕਿਉਂ ਪੜ੍ਹੀ ਜਾਂਦੀ ਹੈ, ਦਿਨੇ ਕਿਉਂ ਨਹੀਂ ਪੜ੍ਹੀ ਜਾਂਦੀ? ਸਾਧ ਸੰਗਤ ਜੀ, ਦਿਨ ਦੇ ਸਮੇਂ ਉਦੋਂ ਪੜ੍ਹੀ ਜਾ ਸਕਦੀ ਹੈ ਸ੍ਰੀ ਸਹਿਜ ਪਾਠ ਸਾਹਿਬ ਪ੍ਰਾਰੰਭ ਕੀਤੇ ਹੋਣ, ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਹੋਣ, ਚੱਲਦੀ ਬਾਣੀ ਦੇ ਵਿੱਚ ਕੀਰਤਨ ਸੋਹਿਲਾ ਸਾਹਿਬ ਜੀਆਂ ਦੀ ਬਾਣੀ ਆ ਗਈ, ਪੜ੍ਹੀ ਜਾ ਸਕਦੀ ਹੈ। ਜਾਂ ਫਿਰ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਵੇ, ਉਹ ਪ੍ਰਾਣੀ ਦੇ ਭਲੇ ਵਾਸਤੇ ਕੀਰਤਨ ਸੋਹਿਲਾ ਸਾਹਿਬ ਜੀਆਂ ਦੀ ਬਾਣੀ ਪੜ੍ਹੀ ਜਾਂਦੀ ਹੈ। ਨਹੀਂ, ਸਿੱਖ ਨੂੰ ਹੁਕਮ ਹੈ ਸਵੇਰ ਦੇ ਸਮੇਂ ਪੰਜ ਬਾਣੀਆਂ ਦਾ ਨਿਤਨੇਮ, ਸ਼ਾਮ ਦੇ ਸਮੇਂ ਸੋ ਦਰ ਰਹਿਰਾਸ ਸਾਹਿਬ ਜੀਆਂ ਦੀ ਪਾਵਨ ਪਵਿੱਤਰ ਬਾਣੀ ਦੇ ਜਾਪ ਤੇ ਸੌਣ ਸਮੇਂ ਕੀਰਤਨ ਸੋਹਿਲਾ ਸਾਹਿਬ ਜੀਆਂ ਦੀ ਬਾਣੀ। ਇਹ ਲਿਖਿਆ ਕਿ ਜਦੋਂ ਸੌਣਾ ਹੋਵੇ, ਸੌਣ ਦੇ ਸਮੇਂ ਹੀ ਕੀਰਤਨ ਸੋਹਿਲਾ ਸਾਹਿਬ ਦੀ ਬਾਣੀ ਦੇ ਜਾਪ ਕਰਨੇ ਨੇ। ਇਹ ਸਾਨੂੰ ਹੁਕਮ ਵੀ ਹੈ ਤੇ ਕਾਰਨ ਵੀ ਹੈ। ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕਰਤਾਰਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਬਿਰਾਜਮਾਨ ਨੇ। ਗੁਰੂ ਨਾਨਕ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਭਾਈ ਲਹਿਣਾ ਜੀ, ਜਿਹੜੇ ਭਾਈ ਲਹਿਣਾ ਜੀਆਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ, ਤਨ ਮਨ ਧਨ ਦੇ ਨਾਲ ਗੁਰੂ ਨਾਨਕ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਸੇਵਾ ਕਰਨੀ। ਅੱਜ ਭਾਈ ਲਹਿਣਾ ਜੀ ਧੰਨ ਗੁਰੂ ਨਾਨਕ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਬੈਠ ਕੇ ਚਰਨ ਦਬਾ ਰਹੇ ਨੇ, ਚਰਨਾਂ ਦੀ ਸੇਵਾ ਕਰ ਰਹੇ ਨੇ। ਜਦੋਂ ਭਾਈ ਲਹਿਣਾ ਜੀ ਚਰਨਾਂ ਦੀ ਸੇਵਾ ਕਰਦੇ ਰਹੇ, ਥੋੜੇ ਸਮੇਂ ਤੋਂ ਬਾਅਦ ਗੁਰੂ ਨਾਨਕ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚੋਂ ਖੂਨ ਚੱਲ ਪਿਆ। ਜਦੋਂ ਚਰਨਾਂ ਦੇ ਵਿੱਚ ਦੇਖਿਆ ਤੇ ਚਰਨਾਂ ਵਿੱਚ ਝਰੀਟਾਂ ਵੀ ਵੱਜੀਆਂ ਨੇ।
ਭਾਈ ਲਹਿਣਾ ਜੀਆਂ ਨੇ ਦੇਖਿਆ ਤੇ ਭਾਈ ਲਹਿਣਾ ਜੀ ਮਨ ਵਿੱਚ ਵਿਚਾਰ ਕਰ ਰਹੇ ਨੇ ਕਿ ਗੁਰੂ ਨਾਨਕ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚੋਂ ਪਹਿਲਾਂ ਤੇ ਖੂਨ ਨਹੀਂ ਸੀ ਚੱਲਦਾ, ਇਹ ਖੂਨ ਚੱਲਣਾ ਸ਼ੁਰੂ ਹੋ ਗਿਆ, ਇਹ ਕੀ ਕਾਰਨ ਹੈ? ਭਾਈ ਲਹਿਣਾ ਜੀਆਂ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਜੀਆਂ ਨੂੰ ਬੇਨਤੀ ਕੀਤੀ। ਬੇਨਤੀ ਕਰਕੇ ਭਾਈ ਲਹਿਣਾ ਜੀ ਪੁੱਛਦੇ ਨੇ, ਸੱਚੇ ਪਾਤਸ਼ਾਹ ਜੀ, ਇਹ ਕਾਰਨ ਕੀ ਹੈ? ਆਪ ਜੀਆਂ ਦੇ ਚਰਨਾਂ ਦੇ ਵਿੱਚੋਂ ਖੂਨ ਚੱਲਣਾ ਸ਼ੁਰੂ ਹੋ ਗਿਆ, ਆਪ ਜੀ ਕਿਤੇ ਗਏ ਨਹੀਂ, ਪਰ ਹੁਣ ਚਰਨਾਂ ਦੇ ਵਿੱਚੋਂ ਖੂਨ ਚੱਲਣਾ ਸ਼ੁਰੂ ਹੋ ਗਿਆ। ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਭਾਈ ਲਹਿਣੇ ਨੂੰ ਆਖਿਆ, ਲਹਿਣਿਆ, ਸਾਡਾ ਬਚਨ ਆ ਕਿ ਜਦੋਂ ਵੀ ਕੋਈ ਸਿੱਖ ਕੀਰਤਨ ਸੋਹਿਲਾ ਸਾਹਿਬ ਜੀਆਂ ਦੀ ਬਾਣੀ ਨੂੰ ਸ਼ਰਧਾ ਭਾਵਨਾ ਦੇ ਨਾਲ ਪੜ੍ਹੇਗਾ, ਸੁਣੇਗਾ, ਉਹ ਕੀਰਤਨ ਸੋਹਿਲਾ ਸਾਹਿਬ ਜੀਆਂ ਦੀ ਪਾਵਨ ਪਵਿੱਤਰ ਬਾਣੀ ਪੜ੍ਹਨ ਦੇ ਸਮੇਂ ਅਸੀਂ ਆਪਣੇ ਸਿੱਖ ਦੀ ਰੱਖਿਆ ਕਰਾਂਗੇ, ਸਹਾਇਤਾ ਕਰਾਂਗੇ। ਉਹ ਦੁੱਖ ਤਕਲੀਫਾਂ ਸਾਰੀਆਂ ਉਹਦੀਆਂ ਦੂਰ ਹੋ ਜਾਣਗੀਆਂ। ਇਸ ਸਮੇਂ ਇੱਕ ਆਜੜੀ ਜਿਹੜਾ ਜੰਗਲ ਬੀਆਬਾਨ ਦੇ ਵਿੱਚ ਬੱਕਰੀਆਂ ਚਾਰ ਰਿਹਾ ਏ, ਦੁਪਹਿਰ ਦਾ ਸਮਾਂ ਏ, ਉਹ ਕੀਰਤਨ ਸੋਹਿਲਾ ਸਾਹਿਬ ਜੀਆਂ ਦੀ ਬਾਣੀ ਦਾ ਜਾਪ ਕਰ ਰਿਹਾ, ਸ਼ਰਧਾ ਭਾਵਨਾ ਦੇ ਨਾਲ ਗੁਰਬਾਣੀ ਦਾ ਜਾਪ ਕਰ ਰਿਹਾ ਏ। ਉਹ ਤੁਰਿਆ ਜਾ ਰਿਹਾ ਏ, ਉਹਦੇ ਪੈਰਾਂ ਦੇ ਵਿੱਚ ਕੰਡੇ ਵੱਜ ਰਹੇ ਨੇ। ਉਹ ਜਿਹੜਾ ਦੁੱਖ ਤਕਲੀਫ ਉਹਨੂੰ ਨਹੀਂ ਆ ਰਹੀ, ਉਹ ਸਾਨੂੰ ਆ ਰਹੀ ਆ। ਇਸ ਕਰਕੇ ਸਾਡੇ ਚਰਨਾਂ ਦੇ ਵਿੱਚੋਂ ਖੂਨ ਚੱਲ ਰਿਹਾ। ਜਾ ਭਾਈ ਲਹਿਣਿਆ, ਉਹ ਆਜੜੀ ਨੂੰ ਤੁਸੀਂ ਬੁਲਾ ਕੇ ਲੈ ਕੇ ਆਓ। ਹੁਣ ਭਾਈ ਲਹਿਣਾ ਜੀ ਚਲੇ ਜਾਂਦੇ ਨੇ, ਆਜੜੀ ਨੂੰ ਜਾ ਕੇ ਆਖਦੇ ਨੇ, ਤੈਨੂੰ ਗੁਰੂ ਨਾਨਕ ਪਾਤਸ਼ਾਹ ਜੀ ਸੱਦ ਰਹੇ ਨੇ, ਯਾਦ ਕਰ ਰਹੇ ਨੇ। ਤੇ ਭਾਈ ਲਹਿਣਾ ਜੀਆਂ ਦਾ ਹੁਕਮ ਮੰਨ ਕੇ, ਬਚਨ ਸੁਣ ਕੇ ਆਜੜੀ ਧੰਨ ਗੁਰੂ ਨਾਨਕ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਆ ਜਾਂਦਾ ਏ। ਜਦੋਂ ਗੁਰੂ ਨਾਨਕ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਨਮਸਕਾਰ ਕੀਤੀ, ਦੇਖਿਆ ਚਰਨਾਂ ਵਿੱਚ ਖੂਨ ਚੱਲ ਰਿਹਾ ਏ। ਧੰਨ ਗੁਰੂ ਨਾਨਕ ਮਹਾਰਾਜ ਜੀਆਂ ਨੇ ਆਖਿਆ, ਸਿੱਖਾ, ਤੂੰ ਬਾਣੀ ਪੜ੍ਹ ਰਿਹਾ ਸੀ, ਚੰਗੀ ਗੱਲ ਆ, ਪਰ ਇਹ ਕੀਰਤਨ ਸੋਹਿਲਾ ਸਾਹਿਬ ਜੀਆਂ ਦੀ ਜਿਹੜੀ ਬਾਣੀ ਆ, ਅੱਜ ਤੋਂ ਬਾਅਦ ਦਿਨ ਦੇ ਵਿੱਚ ਨਹੀਂ ਪੜ੍ਹਨੀ, ਇਹਨੂੰ ਸੌਣ ਦੇ ਸਮੇਂ ਹੀ ਪੜ੍ਹਨਾ ਏ। ਇਹ ਹੁਕਮ ਆ ਗੁਰੂ ਨਾਨਕ ਮਹਾਰਾਜ ਜੀਆਂ ਦਾ, ਹੁਕਮ ਮੰਨਿਆ ਸੀ ਆਜੜੀ ਨੇ ਕਿ ਸੱਚੇ ਪਾਤਸ਼ਾਹ ਜੀ, ਸਤ ਵਚਨ, ਅੱਜ ਤੋਂ ਬਾਅਦ ਮੈਂ ਕੀਰਤਨ ਸੋਹਿਲਾ ਸਾਹਿਬ ਜੀਆਂ ਦੀ ਬਾਣੀ ਦਾ ਜਾਪ ਸੌਣ ਲੱਗਿਆਂ ਹੀ ਕਰਾਂਗਾ। ਬਚਨ ਮੰਨਿਆ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਦਾ। ਗੁਰੂ ਨਾਨਕ ਮਹਾਰਾਜ ਜੀਆਂ ਦੇ ਸਮੇਂ ਤਿੰਨ ਸ਼ਬਦ ਸਨ ਕੀਰਤਨ ਸੋਹਿਲਾ ਸਾਹਿਬ ਜੀਆਂ ਦੀ ਬਾਣੀ ਦੇ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਵੀ ਸਿੱਖਾਂ ਨੇ ਬੇਨਤੀ ਕੀਤੀ ਸੀ ਕਿ ਸੱਚੇ ਪਾਤਸ਼ਾਹ ਜੀ, ਮਨ ਦੇ ਵਿੱਚ ਇਹ ਭੂਤਾਂ ਪ੍ਰੇਤਾਂ ਦਾ ਡਰ ਰਹਿ ਜਾਂਦਾ ਏ, ਬੜੇ ਤਰ੍ਹਾਂ ਦੇ ਮਨ ਦੇ ਵਿੱਚ ਦੁੱਖ ਆਉਂਦੇ ਨੇ, ਭੈ ਆਉਂਦਾ ਏ, ਇਹਨੂੰ ਦੂਰ ਕਰਨ ਵਾਸਤੇ ਕੋਈ ਐਸਾ ਸ਼ਬਦ ਦੱਸੋ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਆਪਣੇ ਸਿੱਖਾਂ ਦੀ ਬੇਨਤੀ ਨੂੰ ਸੁਣ ਕੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਦੋ ਸ਼ਬਦ ਹੋਰ ਦਰਜ ਕੀਤੇ। ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਅਤੇ ਪੰਜਵਾਂ ਸ਼ਬਦ ਆਪਣੇ ਕੰਠ ਦੇ ਵਿੱਚੋਂ ਉਚਾਰਨ ਕੀਤਾ ਤੇ ਕੀਰਤਨ ਸੋਹਿਲਾ ਸਾਹਿਬ ਜੀਆਂ ਦੀ ਬਾਣੀ ਸੰਪੂਰਨ ਹੋਈ। ਤੇ ਨਾਲ ਚਾਰ ਸ਼ਬਦ ਹੋਰ ਦੱਸੇ, ਰੱਖਿਆ ਦੇ ਸ਼ਬਦ। ਇਹ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਵੀ ਸਾਨੂੰ ਹੁਕਮ ਸੀ ਕਿ ਸਿੱਖ ਜਦੋਂ ਸੌਣ ਲੱਗੇ ਉਦੋਂ ਕੀਰਤਨ ਸੋਹਿਲਾ ਸਾਹਿਬ ਜੀਆਂ ਦੀ ਬਾਣੀ ਦੇ ਜਾਪ ਕਰਨੇ ਨੇ। ਤੇ ਕੀਰਤਨ ਸੋਹਿਲਾ ਸਾਹਿਬ ਜੀਆਂ ਦੀ ਬਾਣੀ ਪੜ੍ਹ ਕੇ, ਜਾਪ ਕਰਕੇ ਜੇ ਕਿਤੇ ਸਿੱਖ ਸੌਂ ਵੀ ਜਾਵੇ, ਸੁੱਤੇ ਪਏ ਨੂੰ ਪਰਮੇਸ਼ਰ ਦਾ ਹੁਕਮ ਹੋ ਜਾਵੇ, ਦੁਨੀਆ ਦੇ ਵਿੱਚੋਂ ਚਲਿਆ ਜਾਵੇ, ਉਹਦੀ ਰੱਖਿਆ ਉਹ ਪਰਮੇਸ਼ਰ ਆਪ ਕਰਦਾ ਏ, ਨਰਕ ਦੇ ਵਿੱਚ ਨਹੀਂ ਜਾਣ ਦਿੰਦਾ। ਗੁਰੂ ਆਪਣੇ ਸੇਵਕ ਦੀ ਪੈਜ ਆਪ ਰੱਖਦਾ ਏ। ਇਹ ਧੰਨ ਗੁਰੂ ਨਾਨਕ ਪਾਤਸ਼ਾਹ ਜੀਆਂ ਦਾ, ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਸਾਨੂੰ ਹੁਕਮ ਵੀ ਆ ਤੇ ਕਾਰਨ ਵੀ ਆ।